ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੋਂ ਬਾਅਦ ਗੁਰਾਇਆ ਵਿਖੇ ਇੱਕ ਮਹੱਤਵਪੂਰਨ ਚੋਣ ਮੰਥਨ ਮੀਟਿੰਗ ਆਯੋਜਨ ਕੀਤੀ ਗਈ। ਇਸ ਮੀਟਿੰਗ ਦਾ ਮਕਸਦ ਚੋਣ ਨਤੀਜਿਆਂ ਦੀ ਸਮੀਖਿਆ ਕਰਨਾ ਅਤੇ ਭਵਿੱਖੀ ਰਣਨੀਤੀ ਤੈਅ ਕਰਨਾ ਸੀ। ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ, ਹਲਕਾ ਇੰਚਾਰਜ ਪ੍ਰੇਮ ਕੁਮਾਰ, ਜ਼ਿਲ੍ਹਾ ਸਕੱਤਰ ਮਦਨ ਸਿੰਘ, ਸੰਗਠਨ ਇੰਚਾਰਜ ਸੰਜੇ ਅਟਵਾਲ, ਇਸਤਰੀ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਪ੍ਰੀਤੀ ਸ਼ਰਮਾ, ਫਿਲੌਰ ਮੰਡੀ ਬੋਰਡ ਦੇ ਚੇਅਰਮੈਨ ਸੁਖਦੀਪ ਅੱਪਰਾ, ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ, ਸੀਨੀਅਰ ਮੀਤ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਅਤੇ ਬਲਾਕ ਪ੍ਰਧਾਨ ਗੁਰਾਇਆ ਸਮੇਤ ਹਲਕੇ ਦੇ ਵੱਖ-ਵੱਖ ਬਲਾਕ ਪ੍ਰਧਾਨ ਅਤੇ ਸੈਂਕੜੇ ਪਾਰਟੀ ਵਰਕਰ ਹਾਜ਼ਰ ਰਹੇ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਨੇ ਪਾਰਟੀ ਦੇ ਜੁਝਾਰੂ ਵਰਕਰਾਂ ਤੇ ਨੇਤਾਵਾਂ ਦਾ ਦਿਲੋਂ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਚੋਣਾਂ ਦੌਰਾਨ ਵਰਕਰਾਂ ਨੇ ਪੂਰੀ ਇਮਾਨਦਾਰੀ ਅਤੇ ਨਿਸ਼ਠਾ ਨਾਲ ਮਿਹਨਤ ਕੀਤੀ ਹੈ। ਇਸ ਮੌਕੇ ਉਨ੍ਹਾਂ ਹਲਕਿਆਂ ਬਾਰੇ ਵੀ ਵਿਸਤਾਰ ਨਾਲ ਮੰਥਨ ਕੀਤਾ, ਜਿੱਥੇ ਪਾਰਟੀ ਨੂੰ ਉਮੀਦਾਂ ਅਨੁਸਾਰ ਸਫਲਤਾ ਨਹੀਂ ਮਿਲੀ। ਉਨ੍ਹਾਂ ਭਰੋਸਾ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਦੇ ਰਹਿੰਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਕੇ ਪਾਰਟੀ ਨੂੰ ਜ਼ਮੀਨੀ ਪੱਧਰ ਤੇ ਹੋਰ ਮਜ਼ਬੂਤ ਕੀਤਾ ਜਾਵੇਗਾ। ਨਾਲ ਹੀ ਆਮ ਆਦਮੀ ਪਾਰਟੀ ਵੱਲੋਂ ਹਲਕੇ ਵਿੱਚ ਵਿਕਾਸ ਦੇ ਨਵੇਂ ਮਾਪਦੰਡ ਸਥਾਪਿਤ ਕਰਨ ਅਤੇ ਲੋਕ ਹਿਤੈਸ਼ੀ ਨੀਤੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਕਰਨ ਦੀ ਗੱਲ ਵੀ ਕਹੀ ਗਈ। ਇਸ ਮੌਕੇ ਕੌਂਸਲਰ ਜਸਵੀਰ ਰਾਜੂ, ਕੌਂਸਲਰ ਜਤਿਨ ਸ਼ਰਮਾ, ਕੌਂਸਲਰ ਪਤੀ ਸੰਜੀਵ ਕੁਮਾਰ ਹੀਰ, ਕੌਂਸਲਰ ਪਤੀ ਸੁਨੀਲ ਮਨੋਤਾ, ਸੁਨੀਤਾ ਰਾਣੀ, ਨਿੱਕਾ ਬਾਬਾ, ਬਿੱਟਾ, ਹਰਕਮਲ ਸਰਪੰਚ ਬੇਗਮਪੁਰ, ਗੌਰਵ ਮਹਾਲਾ ਲਾਡੀ ਵਿਰਕਾ ਤੇ ਫਿਲੌਰ ਤੋਂ ਨਗਰ ਕੌਂਸਲ ਦੇ ਐਮਸੀ ਸਾਹਿਬਾਨ ਸਮੇਤ ਹੋਰ ਕਈ ਆਗੂ ਮੌਜੂਦ ਰਹੇ।
ਹਾਂਜੀ ਸਰ ਜੀ।
ਹਲਕਾ ਵਿਧਾਨ ਸਭਾ ਫਿਲੌਰ ਦੇ ਹਲਕੇ ਦੇ ਵਿੱਚ ਅੱਜ ਗੁਰਾਇਆ ਸ਼ਹਿਰ ਦੇ ਵਿੱਚ ਕੈਨੇਡੀਅਨ ਪੈਲੇਸ ਦੇ ਵਿੱਚ ਅੱਜ ਜਿਹੜੀ ਸੀਗੀ ਗੈਟ ਟੂਗੇਦਰ ਮੀਟਿੰਗ ਰੱਖੀ ਸੀ, ਕਿਉਂਕਿ ਸਾਡੇ ਸਾਰੇ ਸਤਿਕਾਰਤ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ, ਆਗੂ ਸਾਹਿਬਾਨ ਔਰ ਪਾਰਟੀ ਦੇ ਵਲੰਟੀਅਰ ਸਾਰਿਆਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋਈ ਸੀ, ਉਸ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਸੀਗਾ ਇਹਨਾਂ ਨੇ ਵਰਕ ਕੀਤਾ, ਕੰਮ ਕੀਤਾ। ਉਹਨਾਂ ਸਾਥੀਆਂ ਦਾ ਧੰਨਵਾਦ ਕਰਨ ਦੇ ਲਈ, ਕੱਪ ਆਫ ਟੀ ਦੇ ਲਈ, ਖਾਣਾ ਸਾਂਝਾ ਕਰਨ ਦੇ ਲਈ ਜਿਹੜੀ ਸੀ ਅੱਜ ਇੱਥੇ ਆ ਮੀਟਿੰਗ ਰੱਖੀ ਸੀ। ਇਸ ਮੀਟਿੰਗ ਦੇ ਵਿੱਚ ਸਾਡੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਪ੍ਰਦੀਪ ਦੁੱਗਲ ਜੀ, ਸਾਡੇ ਜ਼ਿਲ੍ਹਾ ਜਲੰਧਰ ਅ, ਦਿਹਾਤੀ ਦੇ ਜਨਰਲ ਸਕੱਤਰ ਮਦਨ ਸਿੰਘ ਜੀ ਔਰ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ ਔਰ ਸਾਰੇ ਹੀ ਕੋਆਰਡੀਨੇਟਰ, ਸਾਰੇ ਹੀ ਜਿਹੜੇ ਬਲਾਕ ਪ੍ਰਧਾਨ, ਸਾਡੇ ਮਹਿਲਾ ਵਿੰਗ ਦੇ ਅ, ਪ੍ਰੀਤੀ ਜੀ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਨੇ ਮਹਿਲਾ ਵਿੰਗ ਦੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਸੀਗੇ। ਸਾਰੇ ਸਾਥੀ ਇੱਥੇ ਬੈਠ ਕੇ ਜਿਹੜਾ ਹੈਗਾ ਅੱਜ ਮੈਂ ਉਹਨਾਂ ਦਾ ਧੰਨਵਾਦ ਕੀਤਾ, ਮੇਰੀ ਸਮੁੱਚੀ ਟੀਮ ਨੇ ਧੰਨਵਾਦ ਕੀਤਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਹੈਗਾ ਇਕਮੁੱਠ ਹੋ ਕੇ ਜਿਹੜਾ ਹੈਗਾ ਇਲੈਕਸ਼ਨਾਂ, ਚੋਣਾਂ ਜਦੋਂ ਵੀ ਕਿਤੇ ਪਾਰਟੀ ਵੱਲੋਂ ਜਦੋਂ ਵੀ ਕਿਤੇ ਕਾਲ ਦਿੱਤੀ ਜਾਂਦੀ ਆ, ਉਸ ਦੇ ਵਿੱਚ ਚਟਾਨ ਵਾਂਗ ਖੜ੍ਹ ਕੇ ਜਿਹੜਾ ਹੈਗਾ ਆਹ ਲੜਨ ਦਾ ਜਿਹੜਾ ਹੈਗਾ ਹੋਕਾ ਦਿੱਤਾ ਹੈਗਾ ਆ। ਔਰ ਨਾਲ ਦੀ ਨਾਲ ਇਹਨਾਂ ਜਿਹੜੇ ਬਲਾਕ ਸੰਮਤੀ ਦੇ ਸਾਡੇ ਸਾਥੀ ਉਮੀਦਵਾਰ ਸੀ ਜਿਨ੍ਹਾਂ ਨੇ ਇਲੈਕਸ਼ਨ ਲੜੀ ਆ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਸਾਥੀ ਭੈਣਾਂ ਭਰਾ ਸੀ, ਜਿਨ੍ਹਾਂ ਨੇ ਇਲੈਕਸ਼ਨ ਲੜੀ ਆ, ਮੈਂ ਉਹਨਾਂ ਦਾ ਧੰਨਵਾਦ ਕੀਤਾ ਕਿ ਸਾਡੇ ਇਸ ਤਰ੍ਹਾਂ ਦੇ ਵੀ ਸਾਡੇ ਵਰਕਰ ਸੀਗੇ ਜਿਨ੍ਹਾਂ ਨੂੰ ਪਤਾ ਨਹੀਂ ਸੀਗਾ, ਉਹਨਾਂ ਨੇ ਇੱਕ ਘੰਟੇ ਦੇ ਵਿੱਚ ਵੀ ਫਾਈਲ ਜਿਹੜੀ ਸੀ ਉਹ ਤਿਆਰ ਕਰਕੇ ਸਾਡੇ ਆ ਬੈਠੇ ਨੇ ਆ ਢੇਸੀਆਂ ਤੋਂ ਜਿਹੜੇ ਹੈਗੇ ਆ, ਉਹ ਫਾਈਲ ਵੀ ਜਿਹੜੀ ਆ ਮੁਕੰਮਲ ਕੀਤੀ, ਉਹਨਾਂ ਨੇ ਲੜਾਈ ਲੜੀ ਆ ਔਰ ਜਿੱਤੇ ਨੇ। ਸੋ ਮੈਂ ਸਾਰੀ ਟੀਮ ਦਾ ਜਿਹੜਾ ਹੈਗਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਔਰ ਤੁਹਾਡਾ ਵੀ ਵਿਸ਼ੇਸ਼ ਤੌਰ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਨੂੰ ਮੈਂ ਹਮੇਸ਼ਾ ਹੀ ਬਹੁਤ ਵੱਡਾ ਸਤਿਕਾਰ ਦਿੰਦਾ। ਲੋਕਤੰਤਰ ਦੇ ਵਿੱਚ ਮੀਡੀਆ ਜਿਹੜਾ ਹੈਗਾ ਚੌਥੇ ਥੰਮ੍ਹ ਵਜੋਂ ਗਿਣਿਆ ਜਾਂਦਾ ਹੈ। ਲੋਕਾਂ ਦੀ ਆਵਾਜ਼, ਲੋਕ ਆਵਾਮ ਦੀ ਆਵਾਜ਼ ਜਿਹੜੀ ਹੈਗੀ ਆ ਲੋਕਾਂ ਤੱਕ ਲੈ ਕੇ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਹੈਗਾ ਬਹੁਤ ਹੀ ਵੱਡਾ ਰੋਲ ਅਦਾ ਕਰਦੀ ਆ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹੁਣ ਸਾਰੇ ਆਪਾਂ ਜਿਹੜੇ ਹੈਗੇ ਇਕੱਠੇ ਹੋ ਕੇ ਜਿਹੜਾ ਹੈਗਾ ਖਾਣਾ ਖਾਂਦੇ ਆ। ਬਹੁਤ ਬਹੁਤ ਧੰਨਵਾਦ ਜੀ।